ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਕਰ ਰਹੇ ਹਾਂ ਜੀ ਆਪਾਂ ਸ਼ਾਮ ਦੇ ਕੰਮ। ਇੱਧਰ ਆਪਣਾ ਦੁੱਧ ਧਰਿਆ ਹੋਇਆ ਉਬਾਲੀ ਆਉਣ ਲਈ। ਇੱਧਰ ਆਪਾਂ ਧਰੀ ਹੈ ਜੀ ਕੱਦੂ ਦੀ ਸਬਜ਼ੀ। ਤੜਕਾ ਲਗਾ ਦਿੱਤਾ ਆਪਾਂ। ਇੱਕੋ ਹੀ ਕੱਦੂ ਸੀ ਛੋਟਾ ਜਿਹਾ, ਵਿੱਚ ਕੁਛ ਪਿਆਜ਼ ਪਾ ਲਏ ਨੇ ਕੱਟ ਕੇ। ਤੇ ਨਾਲ ਆਪਾਂ ਇੱਧਰ ਗੁੰਨ ਲਾਂਗੇ ਜੀ ਆਟਾ ਛਾਣ ਕੇ ਰੱਖਿਆ ਹੋਇਆ। ਇਹਦਾ ਗੈਸ ਆਪਾਂ ਘੱਟ ਕਰ ਦਿੱਤਾ ਸਬਜ਼ੀ ਦਾ, ਹੌਲੀ ਹੌਲੀ ਬਣ ਜੂਗੀ। ਅੱਜ ਸਾਰੇ ਕੰਮ ਲੇਟ ਨੇ ਜੀ ਆਪਣੇ। ਅੱਜ ਸਵੇਰੇ ਲਾਈਟ ਦਾ ਕੱਟ ਲੱਗ ਗਿਆ, ਸਾਨੂੰ ਨਹੀਂ ਪਤਾ ਸੀ। ਟੈਂਕੀ ਖਾਲੀ ਹੋ ਗਈ ਆਪਣੀ, ਪਾਣੀ ਮੁੱਕ ਗਿਆ। ਹੁਣ ਆਈ ਹੈ ਜੀ ਲਾਈਟ 5 ਵਜੇ, ਫਿਰ ਉਸ ਤੋਂ ਬਾਅਦ ਕੰਮ ਸਟਾਰਟ ਕਰੇ ਨੇ। ਮੱਝਾਂ ਨੂੰ ਪਾਣੀ ਪਿਆ ਕੇ ਆਏ, ਧਾਰਾਂ ਚੋਈਆਂ, ਹੁਣ ਰਸੋਈ ਚ ਆਈ ਹਾਂ ਜੀ। ਕੱਦੂ ਕੱਟ ਕੇ ਰੱਖ ਲਿਆ ਸੀ, ਪਾਣੀ ਤੋਂ ਬਿਨਾਂ ਧੋਤਾ ਨਹੀਂ ਗਿਆ। ਹੁਣ ਲਾਈਟ ਆਈ ਤੋਂ ਟੈਂਕੀ ਭਰ ਕੇ ਫੇਰ ਕੰਮ ਕਰਨ ਲੱਗੇ ਆਪਾਂ। ਅੱਜ ਕੋਈ ਵੀਡੀਓ ਨਹੀਂ ਬਣੀ ਸਵੇਰ ਦੀ, ਪਾਣੀ ਨਾ ਹੋਣ ਕਰਕੇ ਕੋਈ ਕੰਮ ਨਹੀਂ ਹੋਇਆ ਜੀ ਫਿਰ ਦਿਨ ਨੂੰ, ਤਾਂ ਕਰਕੇ ਆਪਾਂ ਹੁਣ ਬਣਾ ਰਹੇ ਹਾਂ। ਆਟਾ ਗੁੰਨ ਕੇ ਰੱਖ ਜਾਂਗੇ ਆਪਾਂ, ਸਬਜ਼ੀ ਬਣ ਜੂ ਹੌਲੀ ਹੌਲੀ। ਫਿਰ ਮੱਝਾਂ ਵੱਲ ਚੱਲਾਂਗੇ ਆਪਾਂ, ਕੱਖ ਪਾ ਕੇ ਆਵਾਂਗੇ ਜੀ, ਲੇਟੀ ਬਣਾਉਣੀ ਆ। ਤੇ ਦੁੱਧ ਨੂੰ ਆ ਗਈ ਉਬਾਲੀ। ਆਟਾ ਆਪਾਂ ਗੁੰਨ ਦਿੱਤਾ ਜੀ ਇੱਧਰ, ਦੁੱਧ ਨੂੰ ਵੀ ਉਬਾਲੀ ਆ ਗਈ ਸੀ ਆਪਣੇ। ਸਬਜ਼ੀ ਵੀ ਬਣਨ ਵਾਲੀ ਹੈ ਬਸ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਅੱਜ ਲਾਈਟ ਦਾ ਲੱਗ ਗਿਆ ਸੀਗਾ ਜੀ ਕੱਟ। ਦੁਪਹਿਰੇ ਆਪਣੀ ਟੈਂਕੀ ਖਾਲੀ ਹੋ ਗਈ ਪਾਣੀ ਵਾਲੀ। ਬਾਹਰ ਆਪਣਾ ਵਾਟਰ ਕੂਲਰ ਲਾਇਆ ਹੋਇਆ ਜੀ, ਉੱਥੇ ਲੋਕ ਕੱਢ ਲੈਂਦੇ ਨੇ ਪਾਣੀ, ਫਿਰ ਅੰਦਰ ਟੈਂਕੀ ਖਾਲੀ ਹੋ ਗਈ। ਨਾ ਅੱਜ ਆਪਣੇ ਕੱਪੜੇ ਧੋਤੇ ਗਏ ਨੇ, ਨਾ ਪੋਚੇ ਲੱਗੇ ਨੇ। ਭਾਂਡੇ ਵੀ ਹੁਣ ਲਾਈਟ ਆਈ ਤੋਂ ਮਾਂਜੇ ਨੇ ਜੀ, ਦੁਪਹਿਰ ਵਾਲੇ। ਸਵੇਰੇ ਸਵੇਰੇ ਵਾਲੇ ਮਾਂਜੇ ਗਏ ਸੀ, ਰੋਟੀ ਵਾਲੇ। ਮੱਝਾਂ ਨੂੰ ਪਾਣੀ ਪਿਆ ਲਾਈਟ ਆਈ ਤੋਂ। ਅੱਜ ਤਾਂ ਕਰਕੇ ਲੇਟ ਹੋ ਗਏ ਜੀ ਆਪਾਂ। ਹੁਣ ਉੱਧਰ ਬਾਹਰੇ ਧਰ ਕੇ ਆਈ ਹਾਂ ਜੀ, ਨਾਲੇ ਲੇਟੀ ਮੈਂ। ਹੁਣ ਆਪਾਂ ਬਣਾ ਲਾਂਗੇ ਜੀ ਰੋਟੀ। ਸਬਜ਼ੀ ਬਣ ਗਈ ਆਪਣੀ, ਗੈਸ ਬੰਦ ਕਰ ਦਿੰਦੇ ਆ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ ਆਪਾਂ ਨੂੰ, ਸਪੋਰਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।